ਲੋ ਜੀ ਬਾਈ, ਲੁਧਿਆਣੇ ਮੇਲੇ ਤੇ ਆਪਾਂ ਨੂੰ ਬਾਈ ਡੀਫੋਮੈਂਟਰ ਵਾਲਾ ਮਿਲਿਆ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਅਸੀਂ ਪਹਿਲਾਂ ਪਿੱਛੋਂ ਦੇਖਿਆ ਜਦੀ ਵੀਰੇ, ਫਿਰ ਅੱਗੇ ਲੰਘ ਕੇ ਦੁਬਾਰਾ ਮੁੜ ਕੇ ਆਏ ਆ।
ਹਾਂ ਬਾਈ ਨੇ ਪਛਾਣ ਲਿਆ
ਠੀਕ ਹੈ ਜੀ ਬਾਈ, ਤੁਹਾਡੀ ਵੀਡੀਓ ਬਹੁਤ ਦੇਖਦੇ ਅਸੀਂ।
ਕੋਈ ਨਹੀਂ, ਤੁਸੀਂ ਵੀ ਬਣਾਓ ਚੈਨਲ, ਠਾਲੋ ਨੇਰੀ ਯਾਰ।
ਤੇ
ਹੈਗਾ ਸਾਰਿਆਂ ਦਾ ਹੀ ਆ।
ਸੰਦ ਦੇਖ ਕਿੰਨਾ ਵਧੀਆ ਯਾਰ।
ਉਹਦੇ ਸੰਦ। ਹਾਂ ਕਿਆ ਕਹਿੰਦੇ, ਸੰਦ ਬਹੁਤ ਵਧੀਆ।
ਆਹ ਹੈ ਵੀ ਨਿੱਕਾ ਜਿਹਾ ਉਨਾ ਹੀ
ਲੈ ਜੀ ਬਾਈ, ਕਾਲਾ ਬਾਈ ਸਾਰੇ ਪਹੁੰਚੇ ਹੋਏ ਆ।
ਭਾਰੀ ਆ। ਕਿਹੜਾ ਪਿੰਡ ਆ ਬਾਈ?
ਤੇ ਲੁਧਿਆਣੇ ਮੇਲੇ ਤੇ ਬਾਈ ਅੱਜ ਕਾਫੀ ਜਿੰਨੇ ਵੀ YouTube ਵਾਲੇ ਆ, ਬਹੁਤ ਬੰਦੇ ਮਿਲੇ ਆਪਾਂ ਨੂੰ ਅੱਜ। ਤੇ ਬਾਈ ਸਾਡੇ ਪਿੰਡ ਵਾਲੇ ਹੀ ਇੱਥੇ ਗੰਨਾ ਦਿਖਦਾ, ਗੰਨੇ ਤੁਹਾਨੂੰ ਪਤਾ ਵੱਧ ਸ਼ੌਕੀਨ ਆ। ਇਹ COPB 95 variety ਆ, ਲੰਬਾਈ ਸੋਹਣੀ ਆ ਗੰਨੇ ਦੀ, ਪਰ ਮਟਾਈ ਦਾ ਪਤਾ ਨਹੀਂ ਬਾਈ ਫਰਕ ਹੈ। ਸਾਡੇ ਜਿਹੜਾ ਗੰਨੇ 1 2 95 ਹੈਗੇ, ਉਹਦੇ ਨਾਲ ਦੀ ਮਟਾਈ ਵੱਧ ਹੈ। ਤੇ ਲੋ ਬਾਈ ਆ ਦੇਖੋ ਗੰਨੇ ਦੀਆਂ ਵੈਰਾਈਟੀਆਂ, 15-15 ਫੁੱਟ ਲੰਬਾਈ ਹੋਣੀ ਗੰਨੇ ਦੀ ਘੱਟ ਤੋਂ ਘੱਟ ਵੀ। ਆ 95, 96, 15023।
ਹੁਣ ਬੋਲਦਾ ਨਹੀਂ ਜੇ।
ਇਹਦੀ ਇਹਦੇ ਨਾਲ ਦਾ ਬਾਈ ਗੰਨਾ ਹੈਗਾ ਮੇਰੇ ਕੋਲ ਖੜਾ, ਸਿੰਮੇ ਤੇ ਲਿਆ ਦਾ ਬੀਜ ਆਹ।
ਕਿਹਦੇ ਕੋਲ 15023 ਹੈਗਾ ਤੇਰੇ ਕੋਲ?
ਹਾਂ ਹੈਗਾ ਵੀਰੇ, ਸੇਮ ਆਹੀ ਚੀਜ਼ ਆ।
ਕਿਹੜਾ ਆਹ ਵੈਰਾਈਟੀ ਤਾਂ ਹੈਗੀ ਆ ਜੱਗੂ ਕੋਲ, ਅੰਬ ਵਾਲੇ ਦੇ ਨਾਲ
ਹਾਂ
ਆਹ ਸਾਡੇ ਕੋਲ ਹੈਗਾ।
95 ਵੀ ਹੈਗਾ ਭਾਈ,
95। ਇਹ ਜ਼ਿਆਦਾ ਮੋਟਾ ਹੋਇਆ ਵਾ।
ਨਹੀਂ ਗੰਨਾ ਹੁਣ ਤਾਂ ਆਪਾਂ ਨੇ ਕਿਹੜੇ ਆਗ ਤਾਰ ਕੇ ਦੇਖੇ
95 ਦੀ ਮਟਾਈ ਵੀ ਚੰਗੀ, ਮਟਾਈ ਬਹੁਤ ਆ ਬਾਈ ਦੇਖੋ।
ਇਹੋ ਜਿਹੀਆਂ ਗੰਨੇ ਕਾਲੇ।
ਬਾਕੀ ਆ ਪੈਪ ਵੀ ਹੈਗੇ ਆ, ਪੈਪ ਵੀ ਦੇਖ ਲਓ 2-2 ਫੁੱਟ ਦੇ ਉੱਪਰ ਹੈ। ਜਿਹੜਾ ਦੇਖਿਆ ਨਾ ਕਿੰਨਾ ਕਿੰਨੇ ਵਿੱਚ ਦੇ ਆਇਆ ਵੇਟਾ, ਕਿਆ ਪਤਾ ਕਿੰਨੇ ਦਾ ਧੰਨਾ।
ਇਹਦੀ 15 ਫੁੱਟ ਦਾ ਲੰਬਾਈ ਹੋਊਗੀ। 98,
ਇਹ ਮੈਂ ਪਿੱਛੇ ਵੀ ਦੇਖਿਆ ਦਾ
400 ਕੁਇੰਟਲ ਝਾੜ ਬਾਈ, 310 ਕੁਇੰਟਲ, 15023। ਸਹੀ ਗੱਲ ਹੈ ਜੀ। 118, ਇਹ ਵੀ ਬਾਈ ਸਾਡੇ ਏਰੀਏ 'ਚ ਵੈਰਾਈਟੀ ਬਹੁਤ ਲੱਗਦੀ ਹੈ। 118, 320 ਕੁਇੰਟਲ ਝਾੜ ਲਿਖਿਆ ਵਾ।
118 ਤੇ 98। 15 03।
ਇਹ 92 ਆ, ਇਹ 85 ਆ, ਇਹ ਵੀ ਬਾਈ ਰਸ ਵਾਸਤੇ ਸਭ ਤੋਂ ਵਧੀਆ ਵੈਰਾਈਟੀ ਆ। ਠੀਕ ਹੈ ਜੀ।
ਕਿਹੜਾ?
238 ਵੀ ਕਾਫੀ ਚੱਲਿਆ।
93 238 ਪੂਰਾ ਜੀ ਪੂਰਾ।
238 ਨੇ ਵੀ ਕਾਫੀ ਰਾਜ ਕਰਿਆ।
ਉਹ ਇਹਦਾ ਬਾਈ ਬਿਮਾਰੀ ਜੀ ਕਰਕੇ ਉਹ ਹੋ ਗਿਆ, ਨਹੀਂ ਗੰਨਾ ਦਾ ਇਹਦੇ ਬਾਰੇ।
ਆ 9903।
ਕੂਲਰਾਂ 'ਚ ਲਾਉਣ ਨੂੰ ਬਾਈ ਆਹ ਵੈਰਾਈਟੀ ਸਭ ਤੋਂ ਵਧੀਆ 88। ਇਹ ਥੋੜ੍ਹਾ ਜਿਹਾ ਬਰੀਕ ਰਹਿੰਦਾ, ਇਹਦਾ ਵਜਨ ਘੱਟ ਆ ਥੋੜ੍ਹਾ ਜਿਹਾ, ਤੇ ਬੂਟਿਆਂ 'ਚ ਲਾਉਣ ਨੂੰ ਬਹੁਤ ਸੋਹਣੀ ਵੈਰਾਈਟੀ ਆ ਇਹ, ਆਪਾਂ ਲਾਏ ਹੋਏ ਆ। ਇਹ ਜਾਣੀ ਕਿ ਸ਼ੌਰੇ ਵਿੱਚ ਵੀ ਜਿੰਨਾ ਆਪਾਂ ਵੱਢੀ ਜਾਂਦੇ ਆ ਉਨਾ ਮਤਲਬ ਕਿ ਹੋਰ ਵੱਧ ਫੁੱਟ ਕਰੀ ਜਾਂਦਾ। ਠੀਕ ਹੈ ਜੀ। ਬਾਕੀ 12-13 ਤਰ੍ਹਾਂ ਦੀਆਂ ਵੈਰਾਈਟੀਆਂ ਜਿਹੜੀਆਂ ਵੱਧ ਫੇਮਸ ਆ ਚੱਲਦੀਆਂ।
ਉਹਨਾਂ ਦੀ ਕੇਅਰ ਨਹੀਂ ਹੋਈ।
ਕਾਲੇ ਬੂਟਿਆਂ ਵਾਸਤੇ ਆਹ ਸਾਰਿਆਂ ਨੂੰ ਵਧੀਆ 88 ਹਨਾ।
88 ਸਭ ਤੋਂ ਵਧੀਆ।
ਹਾਂ
ਜਾਂ ਮੇਰੇ ਕੋਲ ਆ ਬੀਜ, ਜਾਂ ਮੇਰੇ ਕੋਲ ਆ ਬੀਜ ਬੂਟੇ ਜੋ ਕਾਮਯਾਬ ਆ।
ਇਹ ਜਿੰਨਾ ਵੱਢਦੇ ਉਨਾ ਫੁੱਟੀ ਜਾਂਦਾ ਗਾਹਾਂ।
ਤੇ ਆ ਦੇਖ ਬਾਈ, ਇਹਨਾਂ ਨੇ ਸਾਰਾ ਦੱਸਿਆ ਵਾ ਵੀ 90 ਕਿਲੋ ਦੇ ਹਿਸਾਬ ਨਾਲ ਇਹਦੇ 'ਚ ਯੂਰੀਆ ਪਾਇਆ ਵਾ, ਇਹਦੇ 'ਚ 45 ਕਿਲੋ ਦੇ ਹਿਸਾਬ ਨਾਲ ਪ੍ਰਤੀ ਏਕੜ ਯੂਰੀਆ ਪਾਇਆ ਵਾ। 131 ਵੈਰਾਈਟੀ ਇਹ PR 131। ਹਾਂ ਕਾਲੇ ਵੀਰੇ, ਮਸ਼ੀਨ ਨਾਲ, ਹਾਂ ਲਵਾਈ ਦੀ ਤਰੀਕ ਮਸ਼ੀਨ ਨਾਲ ਝੋਨੇ ਦੀ ਕਾਲੇ ਜਿਹੜੀ ਦੂਈ ਆਪਣੇ ਲਾਉਂਦੀ ਲਾਈਨਾਂ 'ਚ ਹਨਾ। ਹਾਂ ਬਾਈ, ਸੋਹਣਾ ਖੜਾ ਝੋਨਾ, ਦੇਖੋ ਲਾਈਨਾਂ ਵਿੱਚ 131 ਵੈਰਾਈਟੀ ਇਹ ਵੀ। ਠੀਕ ਹੈ ਜੀ। ਇਹ ਬਾਈ ਸਿੱਧੀ, ਇਹ ਵੀ ਮਸ਼ੀਨ ਨਾਲੇ ਬੀਜੀ ਹੋਈ ਆ ਬਾਈ। 126 PR, ਹੁਣ ਤੱਕ ਕੁੱਲ 9 ਵਾਰੀ ਪਾਣੀ ਲਾਇਆ ਤਰ ਬੱਤਰ ਵਿਧੀ ਨਾਲ, ਵੀ ਜਦੋਂ ਖੇਤ ਬੱਤ ਆ ਗਿਆ, ਸੁੱਕ ਗਿਆ, ਉਸ ਟਾਈਮ ਪਾਣੀ ਲਾਉਂਦੇ ਇਹਨੂੰ। ਆਹ ਬੈੱਡਾਂ ਵਾਲੀ ਲੱਗੀ ਹੋਈ ਹੈ ਬਾਈ,
ਹੁਣ ਤੱਕ 9 ਪਾਣੀ।
ਸਿਰਫ 9 ਪਾਣੀ ਲੱਗਿਆ। ਇਹ ਬੈੱਡਾਂ ਤੇ ਲਾਈ ਹੋਈ ਹੈ ਬਾਈ। ਇਹ ਤਾਂ ਥੋੜਾ ਜਿਹਾ ਜਿਨ੍ਹਾਂ ਕੋਲ ਮਸ਼ੀਨਾਂ ਨੇ, ਠੀਕ ਆ। ਸਾਡੇ ਇੱਧਰ ਆਈ ਬਾਈ ਮਸ਼ੀਨਾਂ ਬਹੁਤ ਨੇ ਲੋਕਾਂ ਕੋਲ ਜੀਰੀ ਵਾਲੀਆਂ, ਪਰ ਆਉਣ ਵਾਲੇ ਟਾਈਮ 'ਚ ਬਾਈ ਜਿਹੜੇ ਹਿਸਾਬ ਨਾਲ ਲੇਬਰ ਦੀ ਦਿੱਕਤ ਆ, ਇਹ ਚੀਜ਼ਾਂ ਲਾਉਣੀਆਂ ਪੈਣੀਆਂ। ਮਸ਼ੀਨਾਂ ਦਾ ਟਾਈਮ ਸਮਝ ਲਓ ਆਏ ਜਾਣਾ। ਇਹਨੂੰ ਵੀ ਹੁਣ ਤੱਕ 9 ਪਾਣੀ ਲੱਗਿਆ ਬਾਈ। ਇਹ ਵੀ PR 126 variety ਆ। ਦੇਖੋ ਜੀ, ਸਿਰਫ 9 ਪਾਣੀ ਦੇ ਨਾਲ ਲੱਗਿਆ। ਝੋਨੇ ਵਿੱਚ ਨਦੀਨ ਪ੍ਰਬੰਧ, ਨਦੀਨ ਉੱਗਣ ਤੋਂ ਪਹਿਲਾਂ ਬੂਟਾ ਕਲੋਰ 50 EC 1200 millilitre ਪ੍ਰਤੀ ਏਕੜ। ਠੀਕ ਹੈ ਜੀ। ਲਓ ਜੀ, ਜਿਹੜਾ ਆਪਾਂ ਸੁੱਕੀ ਬਿਜਾਈ ਕਰਦੇ ਆ ਬਾਈ ਮੇਨ, ਉਹਦੇ ਵਿੱਚ ਆਪਾਂ ਨੂੰ ਨਦੀਨਾਂ ਦੀ ਦਿੱਕਤ ਆਉਂਦੀ ਆ ਮੇਨ। ਜੇ ਆਪਾਂ ਨੇ ਉਹ ਕਾਬੂ ਕਰ ਲਿਆ ਤਾਂ ਆਪਣਾ ਝੋਨਾ ਵਧੀਆ ਕਾਮਯਾਬ ਹੋ ਜਾਂਦਾ ਉਹ। ਠੀਕ ਹੈ ਜੀ। ਇਹਦੇ ਵਿੱਚ ਇਹਨਾਂ ਨੇ ਕਰਿਆ ਹੋਇਆ ਨਦੀਨ ਉੱਗਣ ਤੋਂ ਬਾਅਦ ਨੋਵਿਕ ਸੀਡ 3.25 OD 500 millilitre ਪ੍ਰਤੀ ਏਕੜ ਹੈ। 131 ਵੈਰਾਈਟੀ ਹੈ ਇਹ। ਠੀਕ ਹੈ ਜੀ। ਤੇ ਬਾਬੇ ਉਹ ਇਹ ਆਪਾਂ ਇੱਧਰ ਜਿਹੜਾ ਪਸ਼ੂ ਵਾਲਾ ਡਿਪਾਰਟਮੈਂਟ ਆ ਉੱਧਰ ਪਹੁੰਚ ਗਏ, ਨਿਰਦੇਸ਼ਾਲਾ ਪਸ਼ੂ ਧਨ ਫਾਰਮਰ। ਠੀਕ ਹੈ ਜੀ। ਉਰੇ ਬਹੁਤ ਵਧੀਆ ਵਧੀਆ ਤਰ੍ਹਾਂ ਦੇ ਪਸ਼ੂ ਆਏ ਹੋਏ, ਆਪਾਂ ਤੁਹਾਨੂੰ ਦਿਖਾਉਂਦੇ ਆ, ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਬਾਈ ਆਹ ਮੱਝ ਦੇਖੋ, ਇੱਕ ਸਿੰਗ ਟੁੱਟਿਆ ਹੋਇਆ,
ਮਾਂ ਇਹਦਾ ਸਰੀਰ ਦਾ ਦੁੱਧ 48 ਕਿਲੋ,
48 ਕੋ ਇਹ ਕੋਈ ਹੈਗਾ ਬਾਈ ਸਿਸਟਮ ਆਪਾਂ ਨੂੰ ਸਾਨੂੰ ਤੇ ਬਾਹਰ ਆ।
24 ਕਿਲੋ ਦੁੱਧ ਫੇਰ ਇਹ ਤਾਂ ਗੈਂ ਦੇ ਬਰਾਬਰ ਹੋ ਗਿਆ।
ਹਾਂ ਬਿਲਕੁਲ, ਇਹਦਾ ਵੀ ਉਹਦਾ ਵਿਚਾਰੀ ਦਾ ਸਿੰਗ ਟੁੱਟਿਆ ਵਾ ਇੱਕ। ਚੱਲੀਏ ਬਾਈ ਪਰਲੇ ਪਾਸੇ ਨੂੰ। ਮੋਰਾ ਨਸਲ ਦਾ ਝੋਟਾ ਬਾਈ,
ਮੱਝ ਦੀ ਗੱਲ ਕਰਦਾ ਮੈਂ ਦੂਏ ਨੰਬਰ ਵਾਲੀ। ਹਾਂ, ਮੱਝ ਵੀ ਤਕੜੀ ਆ।
ਮਾਂ ਦਾ ਸੂਏ ਦਾ ਦੁੱਧ।
ਮੀਣੀ ਮੱਝ ਆ,
ਲੈ ਬਾਈ,
ਮੀਣੀ ਮੱਝ ਆ ਬਾਈ। ਹਾਂ, ਆ ਦੁੱਧ ਦੇ ਰਿਹਾ ਇਹਦਾ ਕਿੰਨਾ ਲਿਖਿਆ ਹੋਣਾ ਝੋਟਾ ਉਹ ਇੱਥੇ ਦੁੱਧ ਲਿਖਿਆ 48।
ਇਹ ਲੋ ਜੀ ਬਾਈ, ਸਾਰੀਆਂ ਸਟਾਲਾਂ ਬੜੀਆਂ ਬੜੀਆਂ। ਲੈਮਕਨ ਵਾਲਾ ਇਹ ਬਾਹਰ ਦਾ ਬ੍ਰਾਂਡ ਆ ਬਾਈ, ਬਹੁਤ ਵਧੀਆ ਪ੍ਰੋਡਕਟ ਹੁੰਦੇ ਨੇ ਲੈਮਕਨ ਦੇ। ਰੇਟ ਵਿੱਚ ਥੋੜ੍ਹੇ ਜ਼ਰੂਰ ਮਹਿੰਗੇ ਨੇ ਬਾਕੀ ਪ੍ਰੋਡਕਟਾਂ ਦੇ ਨਾਲੋਂ। ਲੋ ਜੀ, ਆਹ ਸਮਾਨ ਪਿਆ ਇਹਨਾਂ ਦਾ। ਆਹ ਮਲਚਰ ਆ ਬਾਈ ਲੈਮਕਨ ਦਾ। ਠੀਕ ਹੈ ਜੀ, 9 ਫੁੱਟਾ ਹੋਊਗਾ ਇਹ। ਤੇ ਇੱਧਰ ਰੋਟਾਵੇਟਰ ਪਿਆ।
12 ਫੁੱਟਾ ਰੋਟਾਵੇਟਰ ਹੈ ਜੀ। ਠੀਕ ਹੈ ਜੀ। ਕੈਨਾਈਟ ਕਲਰ ਸਾਰਿਆਂ ਦਾ ਬਲੂ ਹੈ ਬਾਈ ਲਗਭਗ। ਠੀਕ ਹੈ ਜੀ। ਆਹ ਦੇਖੋ ਬਾਈ, ਪ੍ਰਾਈਸ ਵਗੈਰਾ ਨਹੀਂ ਲਿਖ ਕੇ ਲਾਇਆ ਹੋਇਆ ਇਹਨਾਂ ਨੇ, ਪ੍ਰਾਈਸ ਨਹੀਂ ਹੈਗਾ ਲਿਖਿਆ ਵਾ। ਐਮਬੀ ਪਲਾਉ ਨੇ ਬਾਈ ਤਿੰਨ ਵਾਲੇ ਘੁੰਮਵੇਂ, ਤਿੰਨ ਵਾਲੇ ਐਮਬੀ ਪਲਾਉ ਨੇ ਲੈਮਕਨ ਦੇ। ਆ ਚਾਰ ਵਾਲੇ ਨੇ ਬਾਈ, ਇਹਨੂੰ ਤਾਂ 90 HP ਦਾ ਟਰੈਕਟਰ ਚਲਾਊਗਾ। ਬਾਹਰਲੀ ਕੰਪਨੀ ਆ ਬਾਈ, ਬਣਤਰ ਦਾ ਫਰਕ ਜ਼ਰੂਰ ਹੈਗਾ ਹੈ। ਧਿਆਨ ਨਾਲ ਜੇ ਆਪਾਂ ਦੇਖੀਏ ਤਕਨੀਕੀ ਤੌਰ ਤੇ ਤਾਂ ਬਹੁਤ ਚੀਜ਼ਾਂ ਦਾ ਫਰਕ ਹੈ। ਬਾਕੀ ਆਪਾਂ ਤੁਹਾਨੂੰ ਜਿਹੜੇ ਆਪਣੇ ਲੋਕਲ ਬ੍ਰਾਂਡ ਆ ਉਹ ਵੀ ਦਿਖਾਉਂਦੇ ਹਾਂ ਸਾਰੀ A to Z। ਇੱਕ ਗੱਲ ਮੰਨਣ ਵਾਲੀ, ਜਿਹੜੇ ਆਪਣੇ ਲੋਕਲ ਬ੍ਰਾਂਡ ਆ ਉਹ ਵੀ ਬਾਈ ਇੰਨੇ ਮਾੜੇ ਨਹੀਂ ਹੈਗੇ। ਇਹ ਸਰਵਣ ਐਗਰੋ ਵਾਲੇ ਆ ਇੱਧਰ, ਠੀਕ ਹੈ। ਚਲੋ ਮਾੜਾ ਮੋਟਾ ਕੁਆਲਿਟੀ ਦਾ ਫਰਕ ਆਪਾਂ ਜ਼ਰੂਰ ਕਹਿ ਸਕਦੇ ਹਾਂ। ਆਪਣਾ ਜਿਹੜਾ ਪ੍ਰੋਡਕਟ ਹੈ, ਜਿਹੜੇ ਆਪਣੇ ਲੋਕਲ ਹੈ, ਇਹਨਾਂ ਦਾ ਰੇਟ ਦਾ ਬਹੁਤ ਫਰਕ ਹੈ ਬਾਈ। ਇਹ ਰੇਟ ਵਿੱਚ ਜਾਇਜ਼ ਨੇ ਬਾਕੀ ਪ੍ਰੋਡਕਟਾਂ ਦੇ ਨਾਲੋਂ। ਕਾਲੇ ਬਾਈ ਨੇ ਵੀ ਵੀਡੀਓ ਬਣਾ ਰਹੇ ਨੇ ਬਾਈ ਉੱਧਰ। ਖੈਰ ਉਹ ਦੇਖੋ ਬਾਈ, ਇਹਦਾ ਸਮਝ ਨਹੀਂ ਆਉਂਦਾ ਵੀ ਕਿੱਧਰ ਨੂੰ ਖੁੱਲਣੀ ਆ, ਕਿੱਧਰ ਨੂੰ ਕਿਆ ਕਰਨੀ ਆ। ਲੈ ਜੀ ਸਰਵਣ ਐਗਰੋ ਬਾਈ, ਇਹ ਸੰਗਲੀ ਵਾਲੇ ਦੀਆਂ 10-10 ਦੀ ਹੈਰੋ ਆ, ਬਹੁਤ ਵਧੀਆ ਬਣਤਰ ਹੈ। ਰੇਟ ਵੀ ਇਹਦਾ 1,57,000 ਰੁਪਈਆ, 3000 ਰੁਪਈਆ ਡਿਸਕਾਊਂਟ ਲਾਇਆ ਵਾ। 10 ਕੁਇੰਟਲ 50 ਕਿਲੋ weight ਆ ਬਾਈ। ਠੀਕ ਹੈ, ਬਣਤਰ ਬਹੁਤ ਵਧੀਆ ਤਵੀਆਂ ਦੀ, ਜਿਹੜੀ ਸਾਡੇ ਦਾ ਲੋਕਲ ਬਣਾਉਂਦੇ ਆ ਉਹਦੇ ਨਾਲੋਂ ਰੇਟ ਦਾ ਜ਼ਰੂਰ ਮਾੜਾ ਮੋਟਾ ਫਰਕ ਹੈਗਾ, ਪਰ ਚੀਜ਼ ਬਹੁਤ ਵਧੀਆ ਬਾਈ। ਟਾਇਰ ਵੀ ਪਿੱਛੇ ਵਧੀਆ ਐਨ ਸਪੈਸ਼ਲ ਲੱਗੇ ਹੋਏ ਆ ਉਹਦੇ। ਠੀਕ ਹੈ ਜੀ। ਇੱਕ ਉਹ ਅੱਗੇ ਪਈਆਂ, ਉਹ ਲੱਖ ਕੁ ਰੁਪਏ ਵਾਲੀਆਂ ਬਾਈ, ਜੇ ਕਿਸੇ ਨੇ ਘੱਟ ਪੈਸੇ ਲਾ ਲੈਣੀਆਂ। ਉਹ ਤਵੀਆਂ ਬਾਈ ਇਹਨਾਂ ਦੀਆਂ ਮਹਿੰਗੀਆਂ ਨੇ, ਉਹਦਾ ਰੇਟ ਬਹੁਤ ਜ਼ਿਆਦਾ।
ਹਜੇ ਬਹੁਤ ਘੱਟ ਨੇ ਪਰਚੀਆਂ ਆਪਣੀਆਂ 1000 ਤੋਂ ਉੱਤੇ ਚਲੀਆਂ ਗਈਆਂ, ਬੰਦੇ ਆਪਣੇ 100 ਦੇ ਨੇੜੇ ਨੇ।
ਲੋ ਬਾਈ ਫਾਰਮ ਟਰੈਕ ਦੇਖੋ ਨਵਾਂ। ਕਾਲੇ ਕਿਵੇਂ ਲੱਗਿਆ ਟਰੈਕਟਰ? ਆਹ
ਠੀਕ ਹੈ ਜੀ, ਤਾਂ ਇਹੀ ਕਹਿਣਾ
ਬਾਈ ਟਰੈਕਟਰ ਦੀ ਸ਼ੋਅ ਨਹੀਂ ਚੰਗੀ ਬਣੀ।
ਵਧੀਆ ਲੱਗਿਆ ਬਾਈ ਕਾਲੇ ਬਾਈ ਨੂੰ ਵਧੀਆ ਲੱਗਿਆ ਫਾਰਮ ਟਰੈਕ।
ਜੀ, ਜਿਨ੍ਹਾਂ ਨੇ ਸਵੇਰ ਦੇ ਵਿਚਾਰੇ ਧੁੱਪੇ ਖੜ ਖੜ ਕੇ ਇੰਨੀ ਵਾਰ ਅਨਾਉਂਸਮੈਂਟ ਕੀਤੀ ਮੈਂ 2:30 ਵਜੇ ਆ ਜਾਓ, ਪਰ
ਖਿਲਾਉਣਾ ਜਿਹਾ ਹੀ ਕਰਦੇ ਆ, ਜਿੱਦਾਂ ਟਰੈਕਟਰ ਦਾ ਨਾਮ ਹੈ ਨਾ,
ਹਾਂ
ਹਜੇ ਫਿਰ ਵੀ ਥੋੜੇ ਜਿਹੇ ਲੇਟ ਹੋ ਗਏ ਬੰਦੇ ਨਹੀਂ।
ਖਿਲਾਉਣਾ ਜਿਹਾ ਹੀ ਕਰਦੇ ਆ, ਸ਼ੋਅ ਨਹੀਂ ਵਧੀਆ ਹੈਗੀ।
ਵਿਕਣਾ ਤਾਂ ਉਹੀ ਪੁਰਾਣਾ ਹੀ ਆ।
ਤੇ ਇਹੀ ਕਹਿਣਾ ਚਾਹੂੰਗਾ, ਹੁਣ ਆ ਵੀਰ ਨੇ ਬਹੁਤ ਸੋਹਣਾ ਬੋਲਿਆ ਜੀ,
ਜੱਗੇ ਨਾਲ ਹੀ ਫੈਨ ਆ ਬਾਈ ਜੱਗੇ, ਤੁਸੀਂ ਨਹੀਂ
ਬਾਪੂ ਬੜਾ ਫੈਨ ਆ।
ਕਹਿੰਦੇ ਜੀ ਮੈਂ ਪੰਜਾਬੀ ਜੱਟ ਮੁੱਛਾਂ ਨੂੰ ਵੱਟ ਘਲਾੜੀ ਪੱਟ।
ਲੈਂਦੇ ਹੋਰ ਕੋਈ ਫਾਰਮ ਟਰੈਕ ਦੇ ਇਲਾਵਾ। ਇਹ ਬਾਈ
ਠੀਕ ਹੈ ਜੀ, ਕੋਈ ਇਹ ਗਾਣਾ ਕਿਸੇ ਨੂੰ ਆਉਂਦਾ ਪੂਰਾ?
ਇਹਨਾਂ ਨੇ ਮੈਨੂੰ ਲੱਗਦਾ ਹੁਣ ਲਾਹਾ ਕੇ ਇਹਨਾਂ ਨੇ ਉਹ ਹੋ ਜਾਣੇ, ਪਰ ਪੁਰਾਣਾ ਤਾਂ ਆਉਂਦਾ ਹੀ ਆ, ਬੰਦ ਤਾਂ ਨਹੀਂ
ਇਹ ਪੰਜਾਬੀ ਗਾਣਾ ਸੀ, ਇਹ ਪੰਜਾਬੀ
ਆਉਂਦਾ ਆਉਂਦਾ ਆਉਂਦਾ,
ਹੋਇਆ।
ਗਾਣਾ ਸੀ,
ਇਹਦਾ ਦੂਆ CRD 4x4 ਚ ਆ। ਹਾਂ
ਇਹ ਕਿਸੇ ਨੂੰ ਗਾਣਾ ਆਉਂਦਾ ਪੂਰਾ?
ਹਾਂ
ਕਹਿੰਦੇ ਮੈਂ ਪੰਜਾਬੀ ਜੱਟ ਮੁੱਛਾਂ ਨੂੰ ਵੱਟ ਘਲਾੜੀ ਪੱਟ,
ਲੋ ਜੀ ਬਾਈ, ਬਾਕੀ ਉਹਦਾ ਫੰਕਸ਼ਨ ਬਹੁਤ ਹੈ ਟਰੈਕਟਰ, ਥੋੜੀ ਲੁੱਕ ਵਾਈਜ਼ ਲੋਕਾਂ ਨੂੰ ਟਰੈਕਟਰ ਪਸੰਦ ਘੱਟ ਆਇਆ।
ਨਾ ਲਵੇ ਤੁਸੀਂ
ਠੀਕ ਆ। ਇੱਕ ਜਿਹੜੇ ਇਹਦੀ ਸਭ ਤੋਂ ਬੜੀ ਗੜਬੜ ਕਰੀ ਆ ਟੈਂਕੀ, ਆਹ ਚੀਜ਼ ਸਾਈਡ ਤੇ ਲਾਤੀ ਬਾਈ।
ਕਹਿੰਦੀ ਆਪ ਪੰਜਾਬੀ ਬੜੀ ਖਰਾਬੀ ਕਰਤੇ ਹੈ,
ਠੀਕ ਹੈ ਜੀ। ਕਹਿੰਦੇ ਉੱਥੇ ਨੂੰ ਵੀ ਤੇਲ ਪਾਉਣ ਦਾ ਲੋਟ ਨਹੀਂ ਹੈਗਾ ਜੁਗਾੜ।
ਸੇ ਡਰਤੇ
ਕਬੋਟਾ ਤੇ ਸਕਾਟ ਵਾਲਿਆਂ ਦੀ ਬਾਈ ਸਟਾਲ ਸੇਮ ਆ ਦੋਨਾਂ ਦੀ। 45 ਵੀ ਬਾਈ ਨਵੇਂ ਲੁੱਕ 'ਚ ਚੈੱਕ ਕਰੋ, 45 4x4, 60 55। ਤੇ ਆ ਦੇਖੋ 45, ਫਾਰਮ ਟਰੈਕ 45, ਜਿਹੜੇ ਪਹਿਲਾਂ 60 60 ਆਉਂਦਾ ਤਾ ਨਾ ਜੀ, ਉਹ ਸ਼ੋਅ ਦੇ ਵਿੱਚ 45 ਦੁਬਾਰਾ ਆਇਆ। 14 ਦੇ ਟਾਇਰ ਆ, 4 ਵੀਲ ਡਰਾਈਵ ਆ। ਅੱਜ ਵੀ ਬਾਈ ਜਿਹੜੇ ਫਾਰਮ ਟਰੈਕ ਦੇ ਸ਼ੌਕੀਨ ਆ, ਉਹ ਅੱਜ ਵੀ ਫਾਰਮ ਟਰੈਕ ਲੈਂਦੇ ਆ। ਠੀਕ ਹੈ ਜੀ। ਬਾਕੀ ਚਲੋ ਹਰੇਕ ਦੀ ਆਪਣੀ ਆਪਣੀ ਇੱਛਾ ਹੁੰਦੀ ਆ। ਸੇਮ ਸ਼ੋਅ, ਲਾਈਟਾਂ ਉਹੀ 60 60 ਵਾਲੀਆਂ ਬਾਈ ਮੂਹਰੇ ਤੇ। ਕਰੋ ਜੀ ਚੈੱਕ। ਇੱਧਰ ਬਾਈ 45 ਜਿਹੜਾ ਪਹਿਲਾਂ ਵਾਲਾ ਮਾਡਲ ਆਉਂਦਾ ਤਾ ਕਲਾਸਿਕ, 50 HP ਦੇ ਵਿੱਚ, 14 9 28 ਦੇ ਟਾਇਰਾਂ ਦੇ ਨਾਲ। ਠੀਕ ਹੈ ਜੀ। ਲਓ ਜੀ, ਤਿੰਨ ਸਿਲੰਡਰ ਇੰਜਣ। ਕਰੋ ਚੈੱਕ। ਤੇ ਲੋ ਬਾਈ, ਆਪਾਂ ਮੇਲੇ ਤੋਂ ਆ ਗਏ ਜੀ। ਤੇ ਵੈਸੇ ਅੱਜ ਕੋਈ ਜਾਣ ਦਾ ਬਾਈ ਪਲਾਨ ਹੈ ਨਹੀਂ ਸੀਗਾ ਐਡਾ, ਤੇ ਵੀਡੀਓ ਵੀ ਅੱਜ ਕਾਫੀ ਲੰਬੀ ਬਣ ਗਈ। ਇੱਕ ਅੱਧਾ ਵੀਡੀਓ ਆਪਾਂ ਕੱਲ ਨੂੰ ਪਾ ਦਾਂਗੇ ਬਾਈ, ਠੀਕ ਹੈ ਜੀ। ਤੇ ਬਾਕੀ ਜਿਹੜੀ ਇੱਕ ਕੱਲ ਵੀਡੀਓ ਪਾਈ ਸੀ ਆਪਾਂ ਨੇ ਬਾਈ ਜੀ, ਟਰਾਲਾ, ਛੋਟੀ ਟਰਾਲੀ ਤੀ, ਦੋ ਤਿੰਨ ਚੀਜ਼ਾਂ ਹੋਰ ਤੀਆਂ, ਉਹਦਾ ਮੈਂ ਥੱਲੇ ਨਾ ਐਂਡ ਜੇ ਮੈਂ ਬਾਈ ਨੇ ਨੰਬਰ ਆਪਣਾ ਬੋਲਿਆ ਹੋਇਆ, ਤਾਂ ਜਿਹਨੇ ਵੀ ਕੋਈ ਚੀਜ਼ ਲੈਣੀ ਆ ਤਾਂ ਬਾਈ ਬਾਈ ਨਾਲ ਸਿੱਧਾ ਕੰਟੈਕਟ ਕਰ ਲਿਓ। ਮੈਨੂੰ ਅੱਜ ਬਹੁਤ ਸਾਰੇ ਵੀਰਾਂ ਦੇ ਫੋਨ ਆਏ ਉੱਥੇ ਮੇਲੇ 'ਚ ਬਾਈ, ਵੀ ਅਸੀਂ ਬਾਈ ਟਰਾਲੀ ਲੈਣੀ ਆ ਕਿਸੇ ਨੇ, ਤਾਂ ਬਾਈ ਬਾਈ ਨਾਲ ਨੰਬਰ ਕਰ ਲਿਓ। ਬਾਕੀ ਕਈ ਰੇਟ ਬਾਈ, ਰੇਟ ਬਾਈ ਨੇ ਡਿਮਾਂਡ ਕਰੀ ਵੀ ਆ, ਬਾਕੀ ਮੌਕੇ ਤੇ ਚੀਜ਼ ਮਿਲ ਜੂਗੀ। ਅੱਜ ਸ਼ਾਇਦ ਦੋ ਤਿੰਨ ਵੀਰ ਦੇਖਣ ਵੀ ਆਏ ਆ। ਕੱਲ ਨੂੰ ਬਾਈ ਮੈਂ ਵੀ ਘਰੇ ਆਉਣਾ ਹੋਇਆ, ਦੇਖਣ ਆ ਵੀ ਜਾਇਓ, ਕੋਈ ਗੱਲ ਨਹੀਂ। ਤੇ ਬਾਕੀ ਮੇਲੇ ਤੇ ਅੱਜ ਆਪਣੇ ਬਹੁਤ ਵੀਰ ਭਰਾ ਮਿਲੇ ਬਾਈ ਆਪਾਂ ਨੂੰ, ਜਿਹੜੇ ਆਪਣੇ ਜਾਣਕਾਰ ਤੇ ਵੀਡੀਓ ਦੇਖਦੇ ਆ, ਤਾਂ ਧੰਨਵਾਦ ਆ ਬਾਈ ਸਭ ਦਾ। ਬਹੁਤ ਸਾਰੇ ਵੀਰਾਂ ਨੇ ਪਛਾਣ ਲਿਆ ਬਾਈ, ਦੇਖ ਕੇ ਉੱਥੇ ਬੜੀ ਖੁਸ਼ੀ ਹੁੰਦੀ ਆ ਬਾਈ ਇਹੋ ਜਿਹੇ ਟਾਈਮ। ਠੀਕ ਹੈ ਜੀ। ਬਾਕੀ ਚਲੋ ਬਾਈ, ਬਾਕੀ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ, ਖਰੀਦਣਾ, ਨਵਾਂ ਕੋਈ ਵੀ, ਤਾਂ ਜਰੂਰ ਕਨੈਕਟ ਕਰਿਆ ਕਰੋ ਬਾਈ ਆਪਣੇ ਨਾਲ। ਤੇ ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਬਲੌਗ 'ਚ। ਸਾਰਿਆਂ ਦਾ ਧੰਨਵਾਦ ਜੀ।